ਮੈਨੂੰ ਖੁਸ਼ੀ ਹੋਈ ਹੈ ਕਿ ਕੱਲ੍ਹ ਆਪਾਂ ਨੇ ਇੱਕ ਬੜੀ ਵੱਡੀ ਮੀਟਿੰਗ ਜਿਹੜੀ ਹੈਗੀ ਪਰਲੇ ਪਾਸੇ ਦੀ ਪੁਰਾਣਾ ਰਾਜਪੁਰਾ ਦੀ ਆਪਾਂ ਕੀਤੀ ਸੀ। ਮੇਰਾ ਵੀ ਬੜਾ ਹੌਸਲਾ ਜਿਹੜਾ ਸੀ ਉਹਦੇ ਨਾਲ ਬੁਲੰਦ ਹੋਇਆ, ਕਿਉਂਕਿ ਅੱਜ ਤੁਸੀਂ ਇਹ ਦੇਖੋ ਕਿ ਆਪਾਂ ਨੇ ਇੰਨਾ ਸੋਹਣਾ ਆਪਣਾ ਇਲਾਕਾ ਬਣਾਇਆ ਸੀ ਕਿ ਭਾਰਤ ਸਰਕਾਰ ਨੇ ਆਪਾਂ ਨੂੰ ਤਿੰਨ ਅਵਾਰਡ ਦਿੱਤੇ। ਪੂਰੇ ਨੇੜੇ ਤੇੜੇ ਪਟਿਆਲੇ ਸ਼ਹਿਰ 'ਚ, ਰਾਜਪੁਰਾ ਛੱਡੋ, ਮੋਹਾਲੀ ਤੱਕ ਇੰਨਾ ਵਧੀਆ ਪਾਰਕ ਨਹੀਂ ਬਣਿਆ ਹੋਣਾ ਜਿਹੜਾ ਉਹ ਬਣਾ ਕੇ ਦਿੱਤਾ। ਉਹਦੇ ਵਿੱਚ 80% ਜਿਹੜਾ ਪੈਸਾ ਉਹ ਮੈਂ ਆਪਣੇ ਕੋਲੋਂ ਲਵਾ ਕੇ। Congress ਪਾਰਟੀ ਦੀ ਸਰਕਾਰ ਸੀ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਸੀਂ ਵਿਕਾਸ ਕਰਾਇਆ ਇਲਾਕੇ ਦੇ ਅੰਦਰ, ਬੜੇ ਬੜੇ ਇੰਡਸਟਰੀਅਲ ਪ੍ਰੋਜੈਕਟ ਮੈਂ ਲੈ ਕੇ ਆਇਆ। Thank you very much, ਤੁਸੀਂ ਆਏ ਆ, ਤੁਹਾਡਾ ਆਪਣਾ ਘਰ ਆ। ਵੈਸੇ ਮੈਨੂੰ ਖੁਸ਼ੀ ਹੋਈ ਹੈ ਕਿ ਕੱਲ੍ਹ ਆਪਾਂ ਨੇ ਇੱਕ ਬੜੀ ਵੱਡੀ ਮੀਟਿੰਗ ਜਿਹੜੀ ਹੈਗੀ ਪਰਲੇ ਪਾਸੇ ਦੀ ਪੁਰਾਣਾ ਰਾਜਪੁਰਾ ਦੀ ਆਪਾਂ ਕੀਤੀ ਸੀ, ਤਾਂ ਮੇਰਾ ਵੀ ਬੜਾ ਹੌਸਲਾ ਜਿਹੜਾ ਸੀ ਉਹਦੇ ਨਾਲ ਬੁਲੰਦ ਹੋਇਆ, ਕਿਉਂਕਿ 2 ਸਾਲ ਦੇ ਗੈਪ 'ਚ ਆਪਾਂ ਪਿਛਲੇ ਸਾਲ, ਮਤਲਬ ਕਿ ਮੈਂ ਇਹ ਸੋਚਦਾ ਸੀ ਕਿ ਇਹ ਲੋਕ ਕੁਛ ਕਰਨ, ਕੁਛ ਕਰਨ, ਪਰ 2 ਸਾਲ 'ਚ ਕੱਖ ਵੀ ਨਹੀਂ ਕੀਤਾ ਗਿਆ ਰਾਜਪੁਰੇ ਦੇ ਅੰਦਰ। ਅੱਜ ਤੁਸੀਂ ਇਹ ਦੇਖੋ ਕਿ ਆਪਾਂ ਨੇ ਇੰਨਾ ਸੋਹਣਾ ਆਪਣਾ ਇਲਾਕਾ ਬਣਾਇਆ ਸੀ ਕਿ ਭਾਰਤ ਸਰਕਾਰ ਨੇ ਆਪਾਂ ਨੂੰ ਤਿੰਨ ਅਵਾਰਡ ਦਿੱਤੇ। ਮੇਰੀ ਪੰਚਾਇਤ ਸਮਿਤੀ ਨੂੰ ਮੈਂ ਪੂਰੇ ਪਿੰਡਾਂ ਦੇ ਵਿੱਚ ਸਾਰੇ, ਤੁਸੀਂ ਜਾਂਦੇ ਹੀ ਹੈ ਨਾ ਪਿੰਡਾਂ 'ਚ, ਡਬਲ ਸੜਕਾਂ ਸਾਰੀਆਂ ਲਾ ਦਿੱਤੀਆਂ ਮੈਂ ਪਹਿਲੇ। ਫਿਰ ਅੱਠ ਪੁਲ ਬਣਾ ਕੇ ਦਿੱਤੇ, ਦੋ ਪੁਲ ਸ਼ਹਿਰ ਚ ਲਾਏ। ਅੱਜ ਦਾ ਕੰਮ ਵਿਚਾਲੇ ਰੁਕਿਆ ਪਿਆ, ਇਹ ਮੈਂ ਸ਼ੁਰੂ 36 ਕਰੋੜ ਰੁਪਇਆ ਲਾ ਕੇ ਕਰਾਇਆ ਸੀ। ਉਹ ਜਿਹੜਾ ਰੇਲਵੇ ਦਾ ਜਿਹੜਾ ਨਿਚਲਾ, ਮੈਂ ਆਪ ਦਿੱਲੀਓਂ ਡਬਲ ਮਤਲਬ ਕਿ ਪਾਸ ਕਰਾ ਕੇ ਲਿਆਇਆ ਸੀਗਾ ਉਹ। ਤੇ ਉਹ ਜਿਹੜੇ ਹੈਗੇ ਆ ਲੱਗੇ ਐਦਾਂ ਹੀ ਪਿੰਡਾਂ ਦੇ ਵਿੱਚ, ਆਹ ਖਰਾਜਪੁਰ ਲਾਇਆ, ਜੰਡੌਲੀ ਲਾਇਆ, ਇਹ ਤੁਹਾਡਾ ਜਾਂਸਲੀ ਲਾਇਆ ਪੁਲ, ਫਰੀਦਪੁਰ ਲਾਇਆ, ਫੁਲਕੇ ਲਾਇਆ, ਕਲੌਲੀ ਲਾਇਆ, ਅੱਠ ਪੁਲ। ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ, ਦੇਖੋ ਤੁਸੀਂ, ਹੈ ਜੀ। ਫਿਰ ਬੜੀ ਵੱਡੀ ਨਹਿਰ ਕਢਾ ਕੇ ਦਿੱਤੀ ਇਲਾਕੇ ਦੇ ਅੰਦਰ, ਜਿਹੜਾ ਕਦੇ ਪਿਛਲੇ 70-75 ਸਾਲ 'ਚ ਕਦੇ ਹੋਇਆ ਹੀ ਨਹੀਂ ਸੀਗਾ। ਹੁਣ ਇਹ ਜਿਹੜਾ ਪੁਲ ਸੀਗਾ, ਜਿਹੜੇ ਈਗਲ ਮੋਟਲ ਵਾਲੇ ਹੈ ਨਾ ਭਗਵਾਨ, ਇਹਨਾਂ ਦੇ ਫਾਦਰ ਹੁੰਦੇ ਸੀ ਭਗਵਾਨ ਸਿੰਘ, ਉਹ ਇੱਕ ਵਾਰੀ ਮੈਨੂੰ ਕਹਿਣ ਲੱਗੇ ਵੀ ਕਾਕਾ, ਅਸੀਂ ਜਦੋਂ ਦੇ ਪਾਕਿਸਤਾਨ ਤੋਂ ਆਏ ਹਾਂ, ਅਸੀਂ ਹਰ ਬੰਦੇ ਤੋਂ, ਸਰਕਾਰ ਤੋਂ ਮੰਗ ਕਰਦੇ ਆਏ ਹਾਂ ਕਿ ਇਸ ਇਲਾਕੇ ਦੇ ਅੰਦਰ ਸਾਨੂੰ ਪੁਲ ਦੀ ਜ਼ਰੂਰਤ ਹੈਗੀ ਹੈ, ਪਰ ਸਾਡੀ ਕਦੇ ਕਿਸੇ ਨੇ ਸੁਣੀ ਨਹੀਂ। ਆਪਾਂ ਉਹ ਪੁਲ ਮਨਜ਼ੂਰ ਕਰਾ ਕੇ ਦੇ ਦਿੱਤਾ, 36 ਕਰੋੜ ਰੁਪਏ ਲਾਇਆ, ਜਿੱਥੇ ਜਦੋਂ ਸਾਡੀ ਸਰਕਾਰ ਬਦਲ ਗਈ, ਉੱਥੇ ਦਾ ਉੱਥੇ ਇੱਕ ਸੀਮੈਂਟ ਦਾ ਥੈਲਾ ਨਹੀਂ ਲੱਗਿਆ, ਉੱਥੇ ਖੜ ਗਿਆ ਉਹ ਸਾਰਾ ਜਾ ਕੇ। ਤੇ ਐਦਾਂ ਹੀ ਹੁਣ ਤੁਹਾਡਾ ਜਿਹੜਾ ਏਰੀਏ ਦੇ ਵਿੱਚ ਪਰਲੇ ਪੁਰਾਣੇ ਰਾਜਪੁਰ ਚ ਟੋਭਾ ਸੀ, ਦੇਖੋ ਕਿੰਨਾ ਗੰਦਗੀ ਦਾ ਸੀ। ਅੱਜ ਮੈਂ ਇਹ ਕਹਿ ਸਕਦਾ ਕਿ ਪੂਰੇ ਨੇੜੇ ਤੇੜੇ ਪਟਿਆਲੇ ਸ਼ਹਿਰ 'ਚ, ਰਾਜਪੁਰਾ ਛੱਡੋ, ਮੋਹਾਲੀ ਤੱਕ ਇੰਨਾ ਵਧੀਆ ਪਾਰਕ ਨਹੀਂ ਬਣਿਆ ਹੋਣਾ ਜਿਹੜਾ ਉਹ ਬਣਾ ਕੇ ਦਿੱਤਾ। ਔਰ ਉਹਦੇ ਵਿੱਚ 80% ਜਿਹੜਾ ਪੈਸਾ ਉਹ ਮੈਂ ਆਪਣੇ ਕੋਲੋਂ ਲਵਾ ਕੇ ਦਿੱਤਾ।
2.5-3 ਕਰੋੜ ਰੁਪਇਆ ਲੱਗਿਆ ਉਹਦੇ ਤੇ। ਮੈਂ 80% ਪੈਸੇ ਜਿਹੜੇ ਆਪ ਲਾ ਕੇ ਦਿੱਤੇ, ਬਾਕੀ ਜਿਹੜੇ ਬਾਅਦ ਦੇ ਵਿੱਚੋਂ ਉਹ ਟੋਟਲ ਦੀਵਾਰਾਂ, ਮਿੱਟੀ ਦਾ ਹੋਰ ਸਾਰੇ ਜਿਹੜੇ ਕੀਤੇ ਹੈਗੇ ਆ, ਉਹ ਆਪਣੇ ਕੋਲੋਂ ਕਰਾ ਕੇ ਦਿੱਤੇ ਆ ਉਹ ਸਾਰੇ। ਤੇ ਜਿਵੇਂ ਗੇਟ ਵੀ ਹੋਰ ਸਾਰੇ। ਉਹ ਤੋਂ ਬਾਅਦ ਫਿਰ ਮੈਂ ਮਿਊਨਿਸਪਲ ਕੌਂਸਲ ਨੂੰ ਵੀ ਹੁਣ ਤੁਸੀਂ ਇਹਨੂੰ ਚਲਾਓ ਤੁਸੀਂ, ਜਿਹੜਾ ਉਹਨਾਂ ਨੇ ਬਾਅਦ ਦੇ ਵਿੱਚ ਹੁਣ ਮਿਊਨਿਸਪਲ ਕੌਂਸਲ ਦੇਖ ਵੀ ਬਣਾ ਕੇ ਆਪਾਂ ਦਿੱਤਾ ਇਹਨਾਂ ਨੂੰ, ਕਿਉਂਕਿ ਇਹ ਇੰਨਾ ਕਹਿੰਦੇ ਸੀ ਵੀ ਅਸੀਂ ਕਰ ਨਹੀਂ ਸਕਦੇ। ਫਿਰ ਮੈਂ ਚਲੋ ਦੋਸਤਾਂ ਮਿੱਤਰਾਂ ਨੂੰ ਹੋਰ ਸਾਰਾ ਤਿਆਰ ਤੁਰ ਕਰਕੇ ਮਤਲਬ ਕਹਿਣ ਦਾ ਵੀ ਅਸੀਂ ਮਦਦ ਕੀਤੀ। ਹੁਣ ਤੁਸੀਂ ਇਹ ਦੇਖੋ, 22, 22.5 ਲੱਖ ਰੁਪਇਆ ਦਾ ਤੇਲ ਮੈਂ ਉਹਨਾਂ ਜਿਹੜੀਆਂ ਗੱਡੀਆਂ ਉੱਥੇ ਲਾਈਆਂ ਸੀਗੀਆਂ ਆਪਣੇ ਕੋਲੋਂ ਪਾ ਕੇ ਦਿੱਤਾ। ਇਹ ਸਰਕਾਰ ਬਦਲ ਗਈ, ਹੁਣ 2.5 ਲੱਖ ਰੁਪਇਆ ਹੁਣ ਦਿੱਤਾ ਮੈਂ ਪੈਟਰੋਲ ਪੰਪ ਵਾਲੇ ਨੂੰ। ਕੋਈ ਐਮਐਲ, ਕੋਈ ਪੋਲੀਟੀਕਲ ਬੰਦੇ ਵੀ ਜੋ ਜੇਬ ਚੋਂ ਪੈਸੇ ਲਾਇਆ ਕਰਦੇ ਆ। ਇਹ ਤਾਂ ਦੇਖੋ ਖੱਲ ਤਾਰਨ ਲੱਗੇ ਹੋਏ ਆ ਲੋਕਾਂ ਦੀ ਕਿਵੇਂ ਹੈ ਜੀ, ਮੜੀਆਂ ਦੇ ਵਿੱਚੋਂ ਵੀ ਪੈਸੇ ਖਾਈ ਜਾ ਰਹੇ ਆ ਤਾਂ। ਸੋ ਮਤਲਬ ਗੱਲ ਇਹ ਆ ਵੀ ਇਹਨਾਂ ਦਾ ਤੇ ਸਾਡਾ, ਦੇਖੋ ਮੈਂ ਤਾਂ ਸੇਵਾ ਕਰਨ ਵਾਲਾ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਰਾਜਪੁਰਾ ਪੰਜਾਬ ਦਾ ਇੱਕ ਸ਼ਹਿਰ ਹੈ ਜਿਹਨੂੰ ਭਾਰਤ ਸਰਕਾਰ ਨੇ ਤਿੰਨ ਅਵਾਰਡ ਦਿੱਤੇ ਆ। ਪੰਚਾਇਤ ਸਮਿਤੀ, ਮੈਂ ਤੁਹਾਨੂੰ ਕਿਹਾ ਕਿ ਪ੍ਰਧਾਨ ਮੰਤਰੀ ਨੇ ਆਪਾਂ ਨੂੰ 25 ਲੱਖ ਰੁਪਇਆ ਦਿੱਤਾ, ਮੈਂ ਤੁਹਾਨੂੰ ਦੱਸਾਂ, ਅਵਾਰਡ ਦਿੱਤਾ ਨਾਲੇ ਕਿ ਜਿਹੜਾ ਰਾਜਪੁਰੇ ਦੀ ਸੰਮਤੀ ਨੇ ਸਭ ਤੋਂ ਵੱਧ ਕੰਮ ਕੀਤਾ। ਫਿਰ ਇਸ ਸ਼ਹਿਰ ਨੂੰ ਕਿੰਨਾ ਸੋਹਣਾ ਬਣਾਇਆ ਗਿਆ, ਤੁਸੀਂ ਵੜਦੇ ਸੀ ਰਾਤ ਨੂੰ ਐਂ ਲੱਗਦਾ ਸੀ ਵੀ ਸਿੰਗਾਪੁਰ ਚ ਨੂੰ ਜਾ ਰਹੇ ਹੈਗੇ ਆ। ਤੇ ਫੁਆਰਾ ਚੌਂਕ, ਕੈਨੋਪੀਜ਼, ਚਿਲਡਰਨ ਪਾਰਕ ਬਣਾ, ਉਹ ਜਿਹੜਾ ਨੀਚੇ ਵਾਲਾ ਅੰਡਰ ਬ੍ਰਿਜ ਬਣਾ, ਹੋਰ ਬਣਾ, ਸਭ ਤੋਂ ਸੁੰਦਰ ਤੇ ਸਾਫ਼ ਸ਼ਹਿਰ ਰਾਜਪੁਰਾ ਨੂੰ ਰਾਸ਼ਟਰਪਤੀ ਨੇ ਅਵਾਰਡ ਦਿੱਤਾ। ਛੋਟੀ ਜਿਹੀ ਗੱਲ ਹੈ ਇਹ, ਦੱਸੋ ਤੁਸੀਂ? ਨਾਰਦਰਨ ਇੰਡੀਆ 'ਚ ਰਾਸ਼ਟਰਪਤੀ ਨੇ ਅਵਾਰਡ ਦਿੱਤਾ ਸਾਨੂੰ। ਇਹ ਤਾਂ ਮੈਂ ਤਾਂ ਅਥੈਂਟਿਕ ਗੱਲਾਂ ਨਹੀਂ, ਬੰਦਾ ਅਗਲਾ ਕਹਿੰਦਾ ਝੂਠ ਬੋਲਦਾ। ਹੁਣ ਜਿਹੜੇ ਮੈਂਨੇ ਲਾਏ ਆ, ਫਲੈਕਸ ਲਾਏ ਆ, ਉਹਨਾਂ ਤੇ ਲਿਖਿਆ ਨਹੀਂ ਹੋਇਆ ਵੀ ਇੱਕੇ ਹਲਕਾ ਪੰਜਾਬ ਦਾ ਜਿਹਨੂੰ ਤਿੰਨ ਅਵਾਰਡ ਮਿਲੇ ਹੈਗੇ ਆ। ਫਿਰ ਇਹ ਹਸਪੀਟਲ ਸੀ, ਇਹ 'ਚ ਤੁਸੀਂ ਦੇਖੋ ਕਿਤੇ ਸੂਰ ਮਰਿਆ ਹੁੰਦਾ ਸੀ, ਕਿਤੇ ਜਾਨਵਰ ਜਦੋਂ ਵੜਦੇ ਸੀ, ਜਿੰਨੀ ਪਾਰਕਿੰਗ ਸੀ ਮੈਂ ਆਪਣੇ ਕੋਲੋਂ ਬਣਵਾ ਕੇ ਦਿੱਤੀ, ਆਪਣੇ ਦੋਸਤ ਮਿੱਤਰਾਂ ਨੂੰ ਕਹਿ ਕੇ ਵੀ ਯਾਰ ਤੁਸੀਂ ਇਹ ਕਰਵਾ ਕੇ ਦਿਓ ਮੇਰਾ। ਉਹ ਸਾਰੀ ਪਾਰਕਿੰਗ ਅਸੀਂ ਆਪਣੇ ਕੋਲੋਂ ਬਣਾ ਕੇ ਦਿੱਤੀ। ਬਾਹਰੋਂ ਜਿਹੜੀ ਸੀਗੀ ਇੱਥੇ ਨਿਸ਼ਕਾਮ ਮਤਲਬ ਕਿ ਇੱਕ ਸੁਸਾਇਟੀ ਬਣੀ ਹੈ, ਉਹਨਾਂ ਦੇ ਨਾਲ ਇਨਵੋਲਵ ਹੋ ਕੇ ਸਾਰੀ ਚਾਰ ਦੀਵਾਰੀ ਦੇ ਉੱਪਰ ਜਾਲ ਜੂਲ ਲਾਣੇ। ਫਿਰ ਅੰਦਰ ਜੱਚਾ ਬੱਚਾ ਸੈਂਟਰ ਘੱਟੋ ਘੱਟ 3-4 ਕਰੋੜ ਰੁਪਏ ਲਾ ਕੇ ਜੱਚਾ ਬੱਚਾ ਸੈਂਟਰ ਜਿਹੜਾ ਬਣਾ ਕੇ ਦਿੱਤਾ। ਫਿਰ ਉਹ ਆਕਸੀਜਨ ਦਾ ਪਲਾਂਟ ਲਵਾਇਆ, ਡਿਜੀਟਲ ਮਤਲਬ ਕਿ ਐਕਸਰੇ ਬਣਾਏ, ਡਾਇਲਸਿਸ ਦੀਆਂ ਮਸ਼ੀਨਾਂ ਉਹ ਆਪਣੇ ਕੋਲੋਂ ਲਵਾ ਕੇ ਦਿੱਤੀਆਂ। ਮੇਰੀ ਗੱਲ ਸੁਣੋ ਤੁਸੀਂ, 28-30 ਲੱਖ ਰੁਪਏ ਦੀਆਂ ਡਾਇਲਸਿਸ ਦੀਆਂ ਮਸ਼ੀਨਾਂ ਆਪਣੇ ਕੋਲੋਂ ਲੈ ਕੇ ਦਿੱਤੀਆਂ। ਬਲੱਡ ਬੈਂਕ ਨੂੰ ਜਨਰੇਟਰ ਸੈੱਟ ਦੀ ਲੋੜ ਸੀ, ਉਹ ਅਸੀਂ ਆਪਣੀ ਤਨਖਾਹ ਚੋਂ ਲੈ ਕੇ ਦਿੱਤਾ। ਮੈਂ ਤੁਹਾਨੂੰ ਦੱਸਾਂ, ਲੱਖ ਰੁਪਏ ਮੈਂ ਪਾਇਆ, ਫਿਰ ਮੈਂ ਦੋ ਬੰਦਿਆਂ ਨੂੰ ਹੋਰ ਕਿਹਾ ਵੀ ਭਾਈ ਲੱਖ ਲੱਖ ਰੁਪਏ ਪਾਓ, 3.5 ਲੱਖ ਰੁਪਏ ਦਾ ਅਸੀਂ ਜਨਰੇਟਰ ਸੈੱਟ ਲੈ ਕੇ ਦਿੱਤਾ। ਤੇ ਜਦੋਂ ਡਾਇਲਸਿਸ ਦੀਆਂ ਮਸ਼ੀਨਾਂ ਲੱਗੀਆਂ, ਆਰਓ ਲਵਾਉਣ ਦੀ ਲੋੜ ਸੀ, ਫਿਰ ਉਹ ਕਹਿੰਦੇ ਜੀ ਆਰਓ ਵਾਸਤੇ ਇਹ ਸਰਕਾਰੀ ਪੈਸਾ ਨਹੀਂ ਆ ਸਕਦਾ। ਮੈਂ ਕੋਲੋਂ 2 ਲੱਖ ਰੁਪਏ ਦੇ ਕੇ ਆਰਓ ਲਵਾ ਕੇ ਦਿੱਤਾ।
ਸਿਟੀ ਸਕੈਨ ਦੀ ਮਸ਼ੀਨ ਲਵਾ ਕੇ ਦਿੱਤੀ, ਸਸਤੀਆਂ ਦਵਾਈਆਂ ਦੀ ਦੁਕਾਨ ਖੁਲ੍ਹਾ ਕੇ ਦਿੱਤੀ। ਅੱਜ ਉਸ ਹਸਪੀਟਲ ਦਾ ਬੇੜਾ ਗਰਕ ਕਰਤਾ ਇਹਨਾਂ ਨੇ। ਹੈਂ, ਉੱਥੇ ਜਿਹੜੇ ਠੇਕੇ ਤੇ ਰੱਖੇ ਹੋਏ ਮੁਲਾਜ਼ਮ ਆ, ਉਹ ਟਾਂਕੇ ਲਾਉਂਦੇ ਆ ਮਰੀਜ਼ਾਂ ਦੇ। ਦੇਖ ਲਓ ਤੁਸੀਂ, ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ। ਇਸ ਹਸਪੀਟਲ ਨੂੰ ਵੀ ਜਦੋਂ ਆਪਾਂ ਸੀਗੇ, ਪੂਰੇ ਪੰਜਾਬ 'ਚ ਕਾਇਆ ਕਲਪ ਇੱਕ ਸਕੀਮ ਹੈ ਇਹਨਾਂ ਦੀ ਕਾਇਆ ਕਲਪ, ਉਹਦੇ ਤਹਿਤ ਪੂਰੇ ਪੰਜਾਬ ਦੇ ਸਿਵਲ ਹਸਪਤਾਲਾਂ 'ਚੋਂ ਸਭ ਤੋਂ ਨੰਬਰ 1 ਰਾਜਪੁਰੇ ਦਾ ਹਸਪੀਟਲ ਆਇਆ ਸੀ। 10 ਲੱਖ ਰੁਪਏ ਦਾ ਇਨਾਮ ਇਸ ਹਸਪਤਾਲ ਨੂੰ ਮਿਲਿਆ। ਤੇ ਅੱਜ ਪੂਰੇ ਹਲਕੇ ਦਾ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ। ਮੈਨੂੰ ਬੜੀ ਤਕਲੀਫ ਆ। ਪਰ ਫੇਰ ਦੂਜਾ ਇਹ ਆ, ਕਦੇ ਕਿਸੇ ਨੇ ਕੋਈ ਤੰਗੀ, ਕਦੇ ਉਦੋਂ ਵੀ ਰੋਜ਼ ਚੋਰੀਆਂ ਹੁੰਦੀਆਂ ਸੀ ਕਿਤੇ, ਜਾਂ ਕਿਸੇ ਦੇ ਚਲਾਨ ਹੁੰਦੇ ਸੀ ਨਜਾਇਜ਼? ਤੁਹਾਡੇ ਸਾਹਮਣੇ ਹੀ ਹੈਗਾ ਵੀ ਉਰੇ ਵੜਨ ਨਹੀਂ ਸੀ ਦਿੰਦਾ ਮੈਂ ਕਿਸੇ ਨੂੰ, ਮੁਲਾਜ਼ਮ ਨੂੰ ਜਾਂ ਹੋਰ, ਕਿਉਂਕਿ ਮੈਂ ਜੇ ਕੋਈ ਡੀਟੀਓ ਆਰਟੀਓ ਖੜਦਾ ਹੁੰਦਾ ਸੀ, ਉਹਨੂੰ ਕਹਿੰਦਾ ਸੀ ਵੀ ਜਿਹੜਾ ਉੱਥੋਂ ਲਿਬਰਟੀ ਚੌਂਕ ਤੇ ਹਲਕਾ ਸ਼ੁਰੂ ਹੁੰਦਾ, ਬਸੰਤਪੁਰਾ ਲਾਸਟ ਆ ਇੱਧਰੋਂ ਤੇ ਉੱਧਰੋਂ, ਮੈਂ ਕਿਹਾ ਇਹਦੇ ਅੰਦਰ ਨਹੀਂ ਤੁਸੀਂ ਵੜਨਾ, ਬਾਹਰ ਜੋ ਮਰਜ਼ੀ ਕਰੋ, ਮੈਨੂੰ ਨਹੀਂ ਪਤਾ। ਮੇਰੇ ਹਲਕੇ ਦੇ ਅੰਦਰ ਮੈਂ ਕੋਈ ਚਲਾਨ ਨਹੀਂ ਕਿਸੇ ਦੇ ਹੋਣ ਦਿਆਂਗਾ, ਕੋਈ ਉਰੇ ਨਜਾਇਜ਼
ਪੈਸਾ ਤੁਸੀਂ ਰੋਕ ਲਿਆ।
ਉਰੇ ਇੱਕ ਵਾਰੀ ਹੈਲਥ ਡਿਪਾਰਟਮੈਂਟ ਵਾਲੇ ਆ ਗਏ ਤੇ ਉਹ ਕਹਿੰਦੇ ਜੀ, ਔਰ ਜੋ ਮੈਂ ਉਹਨਾਂ ਦੇ ਨਾਲ ਕੀਤੀ ਆ ਉਹ ਉਹਨਾਂ ਨੂੰ ਪਤਾ ਹੈ, ਮੈਨੂੰ ਪਤਾ ਹੈ।
ਮੈਂਬਰ ਨਹੀਂ
ਮੁੜ ਕੇ ਦੇ ਲਓ ਤੁਸੀਂ, 10 ਸਾਲ ਮੈंने ਵੜਨ ਨਹੀਂ ਦਿੱਤਾ, ਜਦ ਤੱਕ 10 ਸਾਲ ਮੈਂ ਐਮਐਲਏ ਨਹੀਂ, ਮਤਲਬ ਲੋਕਾਂ ਨੂੰ ਰਾਹਤ ਦਿੱਤੀ। ਜਦ ਕਰੋਨਾ ਆਇਆ, ਆਪ ਖੜ ਖੜ ਕੇ ਦੇ ਲਓ ਤੁਸੀਂ ਮਰੀਜ਼ਾਂ ਦੇ ਇਲਾਜ ਕਰਾਏ। ਮੈਨੂੰ ਵੀ ਕਰੋਨਾ ਹੋ ਗਿਆ, ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਪੱਲਾ ਅੱਡ ਅੱਡ ਕੇ ਸਾਰਿਆਂ ਤੋਂ ਮੰਗ ਕੇ ਆਪਣੇ ਕੋਲੋਂ ਪਾਏ ਲੱਖਾਂ ਰੁਪਈਆ ਰਾਸ਼ਨ, ਕਿਸੇ ਨੂੰ ਵੀ ਕੋਈ ਭੁੱਖਾ ਨਾ ਸੋਵੇ। ਹੁਣ ਇਹ ਤੋਂ ਵੱਧ ਮੈਂ ਕੀ ਸੇਵਾ ਕਰ ਸਕਦਾ ਸੀਗਾ, ਦੱਸੋ ਤੁਸੀਂ ਕੀ ਸੇਵਾ ਕਰ ਸਕਦਾ? ਮੈਂ ਤੁਹਾਡੇ ਕਹਿਣ ਨਾਲ ਮੈਂ ਇੱਕ ਗੱਲ ਕਹਿਣਾ ਵੀ ਕਦੇ ਪੋਲੀਟੀਕਲ ਬੰਦੇ ਜੇਬ ਚੋਂ ਵੀ ਪੈਸੇ ਲਾਉਂਦੇ ਦੇਖੇ ਆ? ਮੈਂ ਕਸਮ ਖਾ ਕੇ ਕਹਿ ਸਕਦਾ ਕਿ ਮੈਂ 10 ਸਾਲ ਐਮਐਲਏ ਰਿਹਾ, ਮੈਂ 10 ਰੁਪਏ ਕਦੇ ਆਪਣੇ ਘਰੇ ਨਹੀਂ ਦਿੱਤੇ ਤਨਖਾਹ ਦੇ, ਸਾਰੀ ਦੀ ਸਾਰੀ ਇੱਥੇ ਲਾਉਂਦਾ ਰਿਹਾ ਮੈਂ। ਕਿਤੇ ਬੱਚਿਆਂ ਨੂੰ ਖੇਡਾਂ ਦੇ ਸਮਾਨ ਦਿੱਤੇ ਲੈ ਕੇ, ਕਿਤੇ ਜਾਗਰਣ ਦੇ ਵਿੱਚ ਦੇ ਆਏ 5100 ਰੁਪਇਆ, ਕਿਤੇ ਲੰਗਰ ਚ ਪਾ ਦੇ 3100 ਰੁਪਇਆ, ਮਤਲਬ ਸਾਰੇ ਇੱਥੇ ਦੀ ਇੱਥੇ ਦਿੰਦੇ ਤਨਖਾਹ। ਹੁਣ ਪੈਨਸ਼ਨ ਆਉਂਦੀ ਹੈ ਲੱਖ ਰੁਪਇਆ, ਉਹ ਬੈਠਾ ਬੰਦਾ, ਉਹਨੂੰ ਪੁੱਛ ਲਓ ਕਿ 1 ਤਰੀਕ ਨੂੰ ਆਉਂਦੀ ਹੈ, 4 ਤਰੀਕ ਨੂੰ ਨਾਲ ਦੀ ਨਾਲ ਲੱਖ ਰੁਪਇਆ ਕਢਾ ਕੇ ਆਉਂਦਾ। ਇੱਥੇ ਉੱਦਾਂ ਹੀ ਚੱਲ ਰਿਹਾ ਦਫ਼ਤਰ, ਉੱਦਾਂ ਹੀ ਲੰਗਰ ਚੱਲ ਰਿਹਾ, 50 ਆਓ, 100 ਆਓ, ਕੋਈ ਨਹੀਂ। ਬਸ ਅਸੀਂ ਤਾਂ ਇੱਕ ਸੇਵਾ ਭਾਵਨਾ ਨਾਲ ਆਏ ਹੈਗੇ ਹਾਂ। ਸੋ ਮੇਰੇ ਕਹਿਣ ਦਾ ਮਕਸਦ ਆ ਵੀ ਲੋਕਾਂ ਨੇ ਗਲਤੀ ਕੀਤੀ ਆ, ਗਲਤੀ ਉਹਨਾਂ ਨੇ ਗੁੰਮਰਾਹ ਕੀਤਾ ਤੁਹਾਨੂੰ, ਬੜੇ ਬੜੇ ਸਬਜ਼ ਬਾਗ ਦਿਖਾਤੇ ਹੈ ਜੀ, ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਜੀ, ਇਹ ਕਰ ਦੇਂਗੇ ਜੀ, ਨੌਜਵਾਨਾਂ ਲਈ ਇਹ ਕਰ ਦੇਂਗੇ। ਲੋਕ ਇੰਨੇ ਕਮਲੇ ਹੋ ਗਏ, ਕਿਸੇ ਨੇ ਇਹ ਨਹੀਂ ਦੇਖਿਆ ਕਿ ਇਹ ਬੰਦਾ ਕੰਮ ਕਰਨ ਵਾਲਾ, ਇਹਨੂੰ ਤਾਂ ਜਿਤਾ ਲਈਏ। ਇਹ ਬੰਦਾ ਜੋ ਵੀ ਹੈ, ਹੁਣ ਇਹ ਦਿੱਲੀ ਤੋਂ ਲਿਆ ਕੇ ਉਰੇ ਗੇਰ ਤੇ।
ਇਹਨਾਂ ਨੂੰ ਕੀ ਪਤਾ ਵੀ ਕਿਹੜੇ ਪਿੰਡ ਦੀ। ਮੈਨੂੰ ਤਾਂ ਜੇ ਪਤਾ ਸੀ ਨਾ ਵੀ ਪੁਰਾਣੇ ਰਾਜਪੁਰੇ ਦੀ ਇਹ ਸਮੱਸਿਆ, ਮੈਂ ਸਭ ਤੋਂ ਪਹਿਲਾਂ ਉਹਤੇ ਸ਼ੁਰੂ ਕਰਾਇਆ। ਬਣਦੇ ਬਣਦੇ ਵੀ ਦੇਖ ਲਓ 2.5-3 ਸਾਲ ਲੱਗੇ ਸੀਗੇ ਉਹਨੂੰ ਪਾਰਕ ਨੂੰ। ਸ਼ਮਸ਼ਾਨ ਘਾਟ ਦੇ ਕੱਲ ਮੈਨੂੰ ਉਹ ਦੱਸ ਰਹੇ ਸੀਗੇ, ਮੈਂ ਕਿਹਾ ਉਹ ਇਹ ਸ਼ਮਸ਼ਾਨ ਘਾਟ ਦੀ ਲੱਕੜ ਦੇ ਵਿੱਚੋਂ ਵੀ ਪੈਸੇ ਖਾ ਰਹੇ ਆ ਇਹ ਬੰਦੇ। ਤੇ ਮੈਂ ਉਹ ਕਹਿੰਦੇ ਜੀ ਫਿਰ ਉੱਠ ਕੇ ਬੋਲਿਓ ਪਵਨ ਹੋਣੀ ਜਿਹੜੇ ਆਪਣੇ ਆ ਵੀ ਤੁਸੀਂ ਸਾਰਾ ਸਾਡੀ ਸ਼ਮਸ਼ਾਨ ਘਾਟ ਦਾ ਉੱਥੇ ਦਾ ਕੰਮ ਕਰਾ ਕੇ ਦਿੱਤਾ। ਕੋਲੋਂ ਮੇਰੇ ਦੋਸਤ ਨੇ ਕਿਤੇ ਨੇ ਬਾਹਰੋਂ ਭੇਜੇ ਪੈਸੇ, ਅੱਜ ਤੱਕ ਮੈंने ਕਿਸੇ ਉਹਦਾ ਨਾਮ ਨਹੀਂ ਦੱਸਿਆ ਕਿਉਂਕਿ ਉਹਨੇ ਕਿਹਾ ਸੀ ਕਿ ਮੈਂ ਆਪਣੇ ਬਜ਼ੁਰਗਾਂ ਦੇ ਵਾਸਤੇ ਭੇਜ ਰਿਹਾ। ਉਹਨੇ ਕਿਹੜਾ ਨਾ ਉਹ ਦੇਖਣਾ ਹੈ, ਅਸੀਂ ਜਿੱਥੇ ਮਰਜ਼ੀ ਖਰਚ ਦਿੰਦੇ, ਪਾਰਟੀ ਤੇ ਖਰਚ ਦਿੰਦੇ। ਮੈਂ ਕਹਿੰਦਾ ਮੈਂ ਉਦੋਂ ਹੀ ਉਹਨਾਂ ਨੂੰ ਪੈਸੇ ਦਿੱਤੇ, ਮੈਂ ਕਿਹਾ ਵੀ ਅੰਗੀਠੇ ਸ਼ੁਰੂ ਕਰੋ ਇੱਥੇ ਸੀਮੈਂਟ ਦੇ ਬਣਾਉਣੇ, ਦੇਖ ਲਓ ਤੁਸੀਂ। ਉਹ ਫੇਰ ਬਣਾਏ ਸਾਰਿਆਂ ਨੇ ਬਣਾ ਕੇ, ਫਿਰ ਮੈਨੂੰ ਫਿਰ ਉਹ ਕਹਿੰਦੇ ਜੀ ਸੀ ਹੋਰ ਚਾਹੀਦਾ, ਫਿਰ ਮੈਂ ਆਪਣੇ ਕੋਲੋਂ ਹੋਰ ਪੈਸੇ ਪਾ ਕੇ ਕਿਸੇ ਤੋਂ ਮੰਗ ਕੇ ਹੋਰ ਕਰਕੇ ਕਿੰਨੇ ਮਤਲਬ ਕਿ ਅੱਛੇ ਬਣਾਏ ਹੈਗੇ ਮੈਂ ਤੁਹਾਨੂੰ ਦੱਸਾਂ। ਤੇ ਬਾਥਰੂਮ ਦੇ ਕੰਮ ਕਰਾਏ, ਦੀਵਾਰਾਂ ਦੇ ਕਰਾਏ, ਪੱਕੀ ਰੋਡ ਬਣਾਈ ਉਹ ਜਿਹੜੀ ਤੁਹਾਡੇ ਵਾਲੀ ਇੱਧਰ ਨੂੰ ਸੀਗੀ ਉਹ ਹੈ। ਤੇ ਮਤਲਬ ਇੰਨੇ ਜ਼ਿਆਦਾ ਜਿਹੜੇ ਕੰਮ ਜਿਹੜੇ ਇਲਾਕੇ ਦੇ ਜਿਹੜੇ ਕਰਾਏ ਆ, ਪਰ ਕੋਈ ਗੱਲ ਨਹੀਂ ਜੇ ਗਲਤੀ ਹੋ ਗਈ ਆ, ਆਪਾਂ ਸਾਰੇ ਪਰਿਵਾਰ ਦੇ ਮੈਂਬਰ ਆ, ਪਰਿਵਾਰ ਚੋਂ ਕਿਹੜੇ ਨਿਆਣੇ ਗਲਤੀ ਨਹੀਂ ਕਰ ਲੈਂਦੇ ਹੈਗੇ। ਹਾਂ, ਹੁਣ ਮੇਰਾ ਬੇਟੀ ਵੀ ਤਾਂ 100 ਵਾਰੀ ਗਲਤੀ ਕਰ ਸਕਦਾ ਹੈਗਾ, ਐਦਾਂ ਹੀ ਤੁਸੀਂ ਵੀ ਮੇਰੇ ਬੱਚੇ ਆ ਇੱਦਾਂ। ਸੋ ਤੁਸੀਂ ਆਪਾਂ ਨੇ ਰਲ ਕੇ ਰਹਿਣਾ। ਇੱਕ ਤਾਂ ਸੋਸ਼ਲ ਮੀਡੀਆ ਤੇ ਯਾਰ ਇਹ ਪ੍ਰਚਾਰ ਕਰਿਆ ਕਰੋ ਵੀ ਯਾਰ ਕੰਬੋਜ ਸਾਹਿਬ ਨੇ ਇੰਨੇ ਕੰਮ ਕਰਾਏ ਆ, ਉਹ ਸਾਰਾ ਦਿਨ ਆਪਾਂ ਲੱਗੇ ਹੀ ਰਹਿੰਦੇ ਹੈਗੇ ਆ ਵੀ ਇੱਧਰ ਉੱਧਰ ਨੂੰ ਇਹ ਪਾਇਆ ਕਰੋ, ਇਹਨਾਂ ਨੂੰ ਗਰੁੱਪਾਂ 'ਚ ਜੋੜੋ, ਨਹੀਂ ਤਾਂ ਸਾਰਿਆਂ ਦੇ ਨੰਬਰ ਲਓ, ਇਹਨਾਂ ਨੂੰ ਗਰੁੱਪ ਬਣਾ ਕੇ, ਠੀਕ ਹੈ ਨੀ, ਉਹ ਗਰੁੱਪ ਦੇ ਵਿੱਚ ਸ਼ਾਮਲ ਹੋ। ਹੁਣ ਆਪਾਂ ਉਧਰਲੀ ਰਾਜਪੁਰ ਕੱਲ ਮੇਰੀ ਬਹੁਤ ਵੱਡੀ ਮੀਟਿੰਗ ਹੋਈ ਆ, ਨੈਕਸਟ ਮੀਟਿੰਗ ਆਪਾਂ ਹੋਰ ਕਰਨੀ ਹੈਗੀ ਆ, ਤੇ ਉਸ ਦਿਨ ਮੈਂ ਇਹ ਸੋਚਦਾ ਵੀ ਘੱਟੋ ਘੱਟ 1000 ਬੰਦਾ ਹੋਣਾ ਚਾਹੀਦਾ, ਤੁਹਾਡੀ ਜ਼ਿੰਮੇਵਾਰੀ ਹੈ ਸਾਰਿਆਂ ਦੀ। ਫਿਰ ਮੈਂ 8 ਦੇ 8 ਵਾਰਡਾਂ ਦੇ ਵਿੱਚੋਂ ਘੱਟ ਤੋਂ ਘੱਟ 1000 ਬੰਦਾ, ਵੱਧ ਚਾਹੇ ਆਪਾਂ 2000 ਕਰ ਲਈਏ, 2500 ਕਰ ਲਈਏ, ਵੀ ਤੱਕ ਮਤਲਬ ਕਹਿਣ ਦਾ ਵੀ ਇੱਕ ਬੜੀ ਵੱਡੀ ਮੈਸੇਜ ਆਪਾਂ ਨੇ ਦੇਣਾ ਹੈਗਾ। ਤੇ ਉਹ ਫਿਰ ਦੂਜੀ ਗੱਲ ਇਹ ਹੈ ਕਿ ਅਸੀਂ ਕੀ ਕਹਿੰਦੇ ਆ, 11 ਤਰੀਕ ਨੂੰ ਆਪਾਂ ਉੱਥੇ ਚੱਲ ਰਹੇ ਹੈਗੇ ਆ, ਸਾਡਾ ਪ੍ਰੋਗਰਾਮ ਹੈਗਾ ਸਮਰਾਲੇ ਦਾ, ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਆ ਰਹੇ ਨੇ ਤੇ ਉਹਨਾਂ ਦਾ ਪ੍ਰੋਗਰਾਮ ਆ, ਤੁਸੀਂ ਜਾ ਸਕਦੇ ਆ ਕਿਉਂਕਿ ਪਿਤਪਾਲ ਉਹਨਾਂ ਦੀ ਜ਼ਿੰਮੇਵਾਰੀ ਮੈਂ ਲਾਈ ਆ, ਉਹਨਾਂ ਨੂੰ 2 ਬੱਸਾਂ ਦਿੱਤੀਆਂ ਨੇ। ਤੇ ਮੈਂ ਇਹ ਚਾਹੁੰਦਾ ਕਿ ਤੁਸੀਂ ਵੀ ਚੱਲੋ ਉਸ ਦਿਨ, ਥੋੜਾ ਪਾਰਟੀ 'ਚ ਇਨਵੋਲਵ ਹੋਇਆ ਕਰੋ। ਅਦਰਵਾਈਜ਼ ਜਦੋਂ ਉਰੇ ਪ੍ਰੋਗਰਾਮ ਕਰੀਏ ਤਾਂ ਤੁਸੀਂ ਕੋਈ ਪ੍ਰੋਗਰਾਮ ਛੱਡਣਾ ਨਹੀਂ ਪਾਰਟੀ ਦਾ। ਮੈਂ ਪਹਿਲਾਂ ਵੀ ਸੇਵਾ ਕੀਤੀ ਹੈ ਇਲਾਕੇ ਦੀ, ਆਉਣ ਵਾਲੇ ਸਮੇਂ 'ਚ ਵੀ ਸੇਵਾ ਕਰਾਂਗਾ। ਮੈਂ ਤਾਂ ਇੱਕ ਆਪਣਾ ਘਰ ਮੰਨ ਕੇ, ਮੈਂ ਅੱਗੇ ਲਾਏ ਸੀ ਨਾ ਪਹਿਲਾਂ ਕਿ ਮੇਰਾ ਹਲਕਾ ਮੇਰਾ ਪਰਿਵਾਰ, ਮੇਰਾ ਇਹ ਪਰਿਵਾਰ ਆ। ਇਹ ਜਦ ਪਰਿਵਾਰ 'ਚ ਕਿਸੇ ਨੂੰ ਤਕਲੀਫ ਹੁੰਦੀ ਆ ਤਾਂ ਉਹ ਨੇਚਰਲੀ ਮੈਨੂੰ ਤਾਂ ਹੋਣੀ ਹੋਣੀ ਹੈਗੀ ਆ।
ਔਰ ਤੁਸੀਂ ਇਹ ਦੇਖ ਲਓ, ਹੁਣ ਵੀ ਮੈਂ ਜਦੋਂ ਵੀ ਮੈਨੂੰ ਕੋਈ ਸੱਦਦਾ ਤਾਂ ਮੈਂ ਉਹਦੇ ਨਾਲ ਦੀ ਨਾਲ ਹੀ ਘੰਟਾ ਪਹਿਲਾਂ ਜਾਵਾਂ, ਘੰਟਾ ਬਾਅਦ ਚ ਜਾਵਾਂ, ਮੈਂ ਨਾਲ ਦੀ ਨਾਲ ਹੀ ਖੜਦਾ ਹੈਗਾ। ਪਰ ਮੈਂ ਇਹਨਾਂ ਨੂੰ ਟਾਈਮ ਦਿੱਤਾ ਕਿ ਤੁਸੀਂ ਕਰੋ ਕੁਛ, 2 ਸਾਲ ਨਹੀਂ ਕਰ ਸਕੇ, ਫਿਰ ਆਪਾਂ ਸੰਭਾਲਾਂਗੇ। ਇਹ ਤਾਂ ਆਪਣਾ ਪਰਿਵਾਰ ਹੈ, ਅਸੀਂ ਕਿਉਂ ਬਾਹਰ ਜਾਣ ਦਿਆਂਗੇ? ਜੇ ਕੋਈ ਪਰਿਵਾਰ 'ਚ ਰੁੱਸ ਕੇ ਬਾਹਰ ਚਲਾ ਗਿਆ ਸੀ, ਕੋਈ ਗਲਤੀ ਨਾਲ ਚਲਾ ਗਿਆ ਸੀ, ਤਾਂ ਫਿਰ ਆਪਾਂ ਵਾਪਸ ਲਿਆਉਣਾ ਉਹਨਾਂ ਨੂੰ। ਸੋ ਤਕੜੇ ਹੋ ਕੇ ਰਹੋ। ਜਿਹੜੇ ਤੁਸੀਂ ਆਏ ਆ, ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਸਾਰੇ ਅੱਜ ਵੱਖ-ਵੱਖ ਸੋਚ ਦੇ ਜਿੰਨੇ ਵੀ ਸਾਥੀ ਇੱਥੇ ਆਏ ਆ, ਮੈਂ ਜੀ ਆਇਆਂ ਨੂੰ ਕਹਿੰਦਾ ਤੁਹਾਨੂੰ, ਤੁਹਾਡਾ ਆਪਣਾ ਘਰ ਹੈ ਇਹ। ਆਪਾਂ ਨੇ ਬਸ ਮਤਲਬ ਕਹਿਣ ਦਾ ਇੱਕ ਤੁਸੀਂ ਇਹ ਹੋਰ ਵੀ ਆਪਾਂ ਨੇ ਸੁਨੇਹਾ ਦੇਣਾ ਕਿ ਆਪਾਂ ਆਪਣੇ ਬੱਚਿਆਂ ਨੂੰ ਨਸ਼ਿਆਂ ਵਗੈਰਾ ਤੋਂ ਬਚਾਈਏ, ਆਪਣੇ ਕੰਮਾਂ ਕਾਰਾਂ 'ਚ ਲੱਗੋ, ਬੁਰਾਈ 'ਚ ਨਹੀਂ ਪੈਣਾ ਹੈਗਾ, ਕਿਉਂਕਿ ਨਸ਼ਿਆਂ ਨੇ ਜ਼ਿੰਦਗੀਆਂ ਖਰਾਬ ਕਰਤੀਆਂ। ਜਿਹੜੀਆਂ ਬਾਹਰਲੀਆਂ ਏਜੰਸੀਆਂ ਨੇ ਉਹ ਪੰਜਾਬ ਨੂੰ ਤਬਾਹ ਕਰਨੀਆਂ ਚਾਹੁੰਦੀਆਂ ਨੇ ਉਹ। ਸੋ ਇਹ ਬਚਾਉਣਾ ਕਿਹਨੇ ਆ? ਆਪਾਂ ਨੇ ਰਲ ਕੇ ਬਚਾਉਣਾ ਪੰਜਾਬ ਨੂੰ, ਆਪਣੇ ਬੱਚਿਆਂ ਨੂੰ ਰਲ ਕੇ ਬਚਾਉਣਾ ਹੈਗਾ। ਸੋ ਤਕੜੇ ਹੋ ਕੇ ਲੱਗੋ, ਆਪਾਂ ਹੋਰ ਵੀ ਸਟਰੋਂਗਲੀ ਮਤਲਬ ਕਹਿਣ ਦਾ ਵੀ ਕਰਿਆ ਕਰਾਂਗੇ। ਜਿੰਨੇ ਵੀ ਹੈਗੇ ਇਹਨਾਂ ਨੂੰ ਇਨਵੋਲਵ ਕਰਕੇ ਰੱਖਣਾ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਸਾਰਿਆਂ ਦੀ ਨਾ, ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਹੁਣ ਵੀ ਇੱਕ ਟੀਮ ਪੂਰੀ ਇਹ ਬਣਾਓ, ਉਹਨਾਂ ਦੇ ਨਾਮ ਨੰਬਰ ਸਾਰੇ ਲਿਖ ਕੇ ਪੂਰੇ ਤੇ ਲਿਖ ਕੇ ਤੇ ਉਹਨਾਂ ਨੂੰ WhatsApp group ਦੇ ਨਾਲ ਜੋੜੋ, ਇਹਨਾਂ ਦੇ ਆਪਣੇ ਪ੍ਰੋਗਰਾਮ ਪਾਇਆ ਕਰੋ, ਜਿਹੜੇ ਆਪਣੇ ਹੁੰਦੇ ਮੇਰੇ ਪ੍ਰੋਗਰਾਮ ਸਾਰਿਆਂ ਤੋਂ ਪਾਇਆ ਕਰੋ, ਤੇ ਫਿਰ ਆਪਾਂ ਤਕੜੇ ਹੋ ਕੇ ਮਤਲਬ ਕਹਿਣ ਦਾ ਵੀ ਨਿਕਲਾਂਗੇ ਇਹਨਾਂ ਪਾਰਲੀਮੈਂਟ ਦੀਆਂ ਚੋਣਾਂ 'ਚ ਵੀ, ਤੇ ਚੋਣਾਂ ਤੋਂ ਬਾਅਦ ਹੋਰ ਵੀ ਤਕੜੇ ਹੋ ਕੇ ਨਿਕਲਾਂਗੇ ਫਿਰ। ਸੋ ਬਹੁਤ ਬਹੁਤ ਤੁਹਾਨੂੰ thank you, ਜੀ ਆਇਆਂ ਨੂੰ, ਤੁਸੀਂ ਘਰੇ ਆਏ ਆ, ਤੁਹਾਡਾ ਆਪਣਾ ਘਰ ਆ, ਇਹ ਤਾਂ 24 ਘੰਟੇ ਦਰਵਾਜ਼ੇ ਖੁੱਲ੍ਹੇ ਆ ਘਰ ਦੇ। ਮੈਂ ਤਾਂ ਇੱਕ ਤੁਹਾਨੂੰ ਨਾਲ ਇਹ ਮੇਰਾ ਜੈਂਟਲਮੈਨ ਪ੍ਰੋਮਿਸ ਆ ਪੂਰੇ ਇਲਾਕੇ ਦੀ ਜਨਤਾ ਦੇ ਨਾਲ ਕਿ ਮੈਂ ਠੀਕ ਆ ਰਾਜਨੀਤੀ ਕਰਦਾ, ਪਰ ਰਾਜਨੀਤੀ ਤੋਂ ਜ਼ਿਆਦਾ ਜ਼ਿਆਦਾ ਮੈਂ ਧਾਰਮਿਕ ਵੀ ਹੈਗਾ। ਔਰ ਮੈਂ ਇਹ ਪ੍ਰਮਾਤਮਾ ਦੇ ਕੋਲੋਂ ਮੰਗ ਕੇ ਕਹਿਣਾ ਕਿ ਜਿਸ ਦਿਨ ਮੇਰੇ ਆਖਰੀ ਸਾਹ ਨਿਕਲਣ, ਉਹ ਤੁਹਾਡੀ ਸਾਰਿਆਂ ਦੀ ਸੇਵਾ ਕਰਦੇ ਹੋਏ ਨਿਕਲਣ। ਮੈਂ ਤੁਹਾਨੂੰ ਦੱਸਾਂ, ਮਤਲਬ ਮੈਂ ਇਸ ਤਰ੍ਹਾਂ ਦਾ ਬੰਦਾ ਹੈਗਾ, ਕੋਈ ਮਤਲਬ ਕਹਿੰਦਾ, ਅੱਜ ਤੱਕ ਤੁਸੀਂ ਇਹ ਦੱਸੋ ਕਿ ਤੁਹਾਨੂੰ ਕੋਈ ਬੰਦਾ ਮਿਲਿਆ ਕਿ ਜਿਹੜਾ ਕਹੇ ਕਿ ਮੈਂ ਹਰਦਿਆਲ ਸਿੰਘ ਨੂੰ 500 ਰੁਪਏ ਦੇ ਕੇ ਕੰਮ ਕਰਾ ਕੇ ਆਇਆ? ਕੋਈ ਮਿਲਿਆ? ਫਿਰ ਆਪਾਂ ਨੇ ਕੰਮ ਕੀਤੇ ਕਿ ਨਹੀਂ ਕੀਤੇ ਪਿੱਛੇ ਇਲਾਕੇ 'ਚ? ਜੇ ਕੰਮ ਕੀਤੇ ਤਾਂ ਹੀ ਤਿੰਨ ਅਵਾਰਡ ਸਾਨੂੰ ਮਿਲੇ ਨਾ ਭਾਰਤ ਸਰਕਾਰ ਤੋਂ। ਜੇ ਤਾਂ ਮੈਂ ਇੱਥੋਂ ਲੈ ਆਂਦਾ ਪੰਜਾਬ ਸਰਕਾਰ ਤੋਂ, ਅਗਲੇ ਕਹਿੰਦੇ ਜੀ ਮੁੱਖ ਮੰਤਰੀ ਨਾਲ ਇਹਦੀ ਦੋਸਤੀ ਸੀ ਜੀ, ਲੈ ਆਇਆ ਇਹ। ਹੁਣ ਰਾਸ਼ਟਰਪਤੀ ਨਾਲ ਤਾਂ ਸਾਡੀ ਦੋਸਤੀ ਨਹੀਂ, ਪ੍ਰਧਾਨ ਮੰਤਰੀ ਨਾਲ ਤਾਂ ਨਹੀਂ ਸਾਡੀ ਦੋਸਤੀ, ਸੈਂਟਰ ਦੇ ਹੈਲਥ ਮਿਨਿਸਟਰ ਨਾਲ ਤਾਂ ਨਹੀਂ ਦੋਸਤੀ। ਜੇ ਸਾਡਾ ਚੰਗਾ ਕੰਮ ਕਰਿਆ ਹੋਇਆ ਸੀ, ਉਹਨਾਂ ਨੇ ਐਪਰੀਸ਼ੀਏਟ ਕਰਿਆ, ਸਾਡੇ ਕੰਮ ਦੀ ਸਰਾਹਨਾ ਹੋਈ ਆ, ਸਾਨੂੰ ਦੇਣਾ ਪਿਆ ਉਹਨਾਂ ਨੂੰ ਨੰਬਰਿੰਗ 'ਚ ਜਦੋਂ ਅਸੀਂ ਅੱਗੇ ਆਏ ਆ ਸਭ ਤੋਂ।
ਸੋ ਬੜਾ ਅੱਛਾ ਲੱਗਿਆ ਤੁਸੀਂ ਆਏ ਆ, ਮੈਨੂੰ ਖੁਸ਼ੀ ਹੈ। ਤੇ ਆਪਾਂ ਨੇ ਸਾਰਿਆਂ ਨੇ ਰਲ ਕੇ ਚੱਲਣਾ, ਜੁੜਨਾ ਤੇ ਤਕੜੇ ਹੋ ਕੇ ਆਪਾਂ ਲੱਗਣਾ ਤੇ ਮਿਲਦੇ ਰਹਾਂਗੇ ਹਰ ਪ੍ਰੋਗਰਾਮ 'ਚ। ਵਿੱਕੀ ਇੱਕ ਪੂਰੀ ਟੀਮ ਬਣਾਓ, ਇਹਨਾਂ ਦੇ ਨੰਬਰ ਫੋਨ ਲਿਖ ਕੇ ਸਾਰਾ ਸਾਨੂੰ ਦਿਓ, ਆਪਾਂ ਇੱਥੇ ਦਫ਼ਤਰ 'ਚ ਵੀ ਜਮ੍ਹਾਂ ਕਰਾ ਦਈਏ ਤੇ ਉਹ ਪੂਰੇ ਇਹਨਾਂ ਨੂੰ ਗਰੁੱਪਾਂ ਦੇ ਵਿੱਚ ਸ਼ਾਮਲ ਕਰ ਲਈਏ। ਤੇ WhatsApp group ਜਿਹੜਾ ਹੈਗਾ ਅਲੱਗ ਉੱਥੇ ਉੱਧਰ ਦਾ ਬਣਾ ਲਓ ਜੀ ਸਾਰਾ ਹੈ। ਆਪ ਦੇਖੋ, ਤੁਸੀਂ ਤਾਂ ਸਾਰਾ ਦਿਨ ਚੱਲਦਾ ਹੀ ਰਹਿੰਦਾ ਤੁਹਾਡਾ ਕੰਮ।
ਬੂਥ ਮੁਤਾਬਕ ਬਣਾ ਲਾਂਗੇ ਸਾਰੇ।
ਹਾਂ, ਬੂਥਾਂ ਮੁਤਾਬਕ ਪੂਰੇ ਇਲਾਕੇ ਦਾ ਜਿਹੜਾ ਹੈਗਾ ਉਹ ਬਣਾਇਆ ਜਾਵੇ। ਬਹੁਤ ਬਹੁਤ ਧੰਨਵਾਦ, thank you very much, ਤੁਸੀਂ ਆਏ ਆ। ਸਾਰਿਆਂ ਨੂੰ ਆਫੀਸ਼ੀਅਲੀ ਜੁਆਇਨ ਕਰਾ ਲਓ ਵੀ ਉਹ ਜੰਕਸ਼ਨ ਤੇ ਹੈ। ਤੇ ਖੁਸ਼ੀ ਹੈ ਮੈਨੂੰ, ਮਿਲਦੇ ਰਹਾਂਗੇ ਫਿਰ ਵੀ। ਤੇ ਜਿੰਨੇ ਜੋਗਾ ਹੈਗਾ ਹੁਣ ਮੈਂ ਤੁਹਾਡੇ ਨਾਲ ਆ। ਸਰਕਾਰ ਬਣੇਗੀ, ਬੜਾ ਮਾਨ ਸਨਮਾਨ, ਮੈਨੂੰ ਪਤਾ ਮੇਰੀ ਹਿੰਮਤ ਤੇ ਕਿ ਮੇਰਾ ਪਾਰਟੀ 'ਚ ਵੀ ਜਿੰਨਾ ਰਿਗਾਰਡ ਹੈ ਹੋਰ ਆ, ਤੇ ਫਿਰ ਹੋਰ ਵੀ ਜ਼ਿਆਦਾ ਆਪਾਂ ਇਲਾਕੇ 'ਚ ਜਿਹੜਾ ਰਹਿ ਗਿਆ ਕੰਮ ਕੋਈ ਅਧੂਰਾ ਨਹੀਂ ਛੱਡਦਾ। ਮੇਰੇ ਇਹ ਮਨ ਦੀ ਤਮੰਨਾ, ਹੁਣ ਤਾਂ ਨਾਰਥਰਨ ਇੰਡੀਆ 'ਚ ਨੰਬਰ 1 ਤੇ ਆਏ ਸੀ, ਪਰਮਾਤਮਾ ਨੇ ਮੌਕਾ ਦੇਣਾ ਹੀ ਦੇਣਾ ਤੁਹਾਡੇ ਰਾਹੀਂ ਕਿ ਇਹ ਰਾਜਪੁਰਾ ਹਲਕਾ ਪੂਰੇ ਹਿੰਦੁਸਤਾਨ 'ਚੋਂ ਇੱਕ ਨੰਬਰ ਦਾ ਹਲਕਾ ਬਣਾ ਕੇ ਦਿਖਾਵਾਂਗਾ। ਔਰ ਤੁਸੀਂ ਵੀ ਦੇਖੋਗੇ ਆਪਣੀ ਅੱਖਾਂ ਨਾਲ।
ਅੱਜ ਸਰ ਇਹ ਕਈ ਦਰਜਨ ਦੇ ਕਰੀਬ ਪੁਰਾਣਾ ਰਾਜਪੁਰਾ ਤੋਂ ਵਿੱਕੀ ਟਾਈਗਰ ਦੀ ਅਗਵਾਈ ਵਿੱਚ ਜਾਂ ਦੇਖ ਰੇਖ ਵਿੱਚ ਆਪਾਂ ਕਹਿ ਸਕਦੇ ਉਹਦੇ ਸਾਥੀਆਂ ਨੇ ਕਾਂਗਰਸ 'ਚ ਸ਼ਮੂਲੀਅਤ ਕੀਤੀ ਹੈ ਜੀ, ਕਿਆ ਕਹਿਣਾ ਚਾਹੋਗੇ ਜੀ?
ਦੇਖੋ, ਮੈਨੂੰ ਬੜੀ ਖੁਸ਼ੀ ਹੈ ਕਿ ਇਹ ਨੌਜਵਾਨਾਂ ਨੇ, ਕਿਉਂਕਿ ਜੋ ਪਿਛਲੇ ਜਿਹੜੀ 2017 ਤੋਂ ਲੈ ਕੇ 22 ਤੱਕ ਸਰਕਾਰ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਸੀਂ ਵਿਕਾਸ ਕਰਾਇਆ ਇਲਾਕੇ ਦੇ ਅੰਦਰ, ਬੜੇ ਬੜੇ ਇੰਡਸਟਰੀਅਲ ਪ੍ਰੋਜੈਕਟ ਮੈਂ ਲੈ ਕੇ ਆਇਆ ਤੇ ਜਿਹਦੀ ਬਦੌਲਤ ਭਾਰਤ ਸਰਕਾਰ ਨੇ ਸਾਨੂੰ 3 ਅਵਾਰਡ ਦਿੱਤੇ। ਮੇਰੀ ਪੰਚਾਇਤ ਸਮਿਤੀ ਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਅਵਾਰਡ ਦਿੱਤਾ, ਮੇਰੇ ਸ਼ਹਿਰ ਨੂੰ ਸੁੰਦਰ ਤੇ ਸਾਫ਼ ਸ਼ਹਿਰ ਦੇ ਲਈ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ ਤੇ ਮੇਰੇ ਸਿਵਲ ਹਸਪੀਟਲ ਨੂੰ ਜਿਹੜਾ ਕਾਇਆ ਕਲਪ ਦੇ ਅਧੀਨ ਪੂਰੇ ਪੰਜਾਬ 'ਚੋਂ ਨੰਬਰ 1 ਡਿਕਲੇਅਰ ਕਰਕੇ 10 ਲੱਖ ਰੁਪਏ ਦਾ ਇਨਾਮ ਸੀ ਜਿਹੜਾ ਉਹ ਮਿਲਿਆ। ਤੋ ਉਹ ਜਿਹੜੇ ਅੱਜ ਜਦੋਂ ਇਹ ਦੇਖਦੇ ਆ ਕਿ ਪਿਛਲੇ 2 ਸਾਲਾਂ ਤੋਂ ਸਾਨੂੰ ਗੁੰਮਰਾਹ ਕੀਤਾ ਗਿਆ ਤੇ ਬੜੇ ਬੜੇ ਸਬਜ਼ ਬਾਗ ਦਿਖਾ ਕੇ ਸਾਨੂੰ ਜਿਹੜਾ ਹੈਗਾ ਦੂਜੀਆਂ ਪਾਰਟੀਆਂ ਦੇ ਲੋਕਾਂ ਨੇ ਗੁੰਮਰਾਹ ਕੀਤਾ, ਤਾਂ ਇਹਨਾਂ ਇਹ ਸੋਚ ਇਹਨਾਂ ਨੇ ਬਦਲੀ ਆ। ਇਹ ਵੱਖ-ਵੱਖ ਪਾਰਟੀਆਂ ਚੋਂ ਆ ਕੇ ਇਹਨਾਂ ਨੇ ਸੋਚ ਬਦਲੀ ਆ ਕਿ ਸਾਨੂੰ ਜਿਸ ਇਨਸਾਨ ਨੇ ਕੰਮ ਕੀਤਾ ਇਲਾਕੇ ਦੇ ਅੰਦਰ ਉਹਦਾ ਹੋਰ ਵੀ ਜ਼ਿਆਦਾ ਸਹਿਯੋਗ ਆ ਜਿਹੜਾ ਦੇਣਾ ਚਾਹੀਦਾ। ਸੋ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਬੱਚਿਆਂ ਦਾ ਕਿ ਇਹਨਾਂ ਬੱਚਿਆਂ ਨੇ ਬੜਾ ਅੱਛਾ ਜਿਹੜਾ ਡਿਸੀਜਨ ਲਿਆ, ਕਿਉਂਕਿ ਇਹਨਾਂ ਨੂੰ ਪਤਾ ਕਿ ਪਿਛਲੇ 10 ਸਾਲਾਂ, 10 ਸਾਲ ਮੈਂ MLA ਰਿਹਾ, 10 ਸਾਲ 'ਚ ਰਾਜਪੁਰੇ ਦੇ ਅੰਦਰ ਕਿਸੇ ਨੂੰ ਕੋਈ ਤਕਲੀਫ ਨਹੀਂ ਮੈਂ ਆਉਣ ਦਿੱਤੀ। ਜਦ ਕੋਵਿਡ ਦਾ ਟਾਈਮ ਸੀ, ਤੁਸੀਂ ਇਹ ਦੇਖੋ, ਅਸੀਂ ਸਾਰਿਆਂ ਦਾ ਇੱਥੇ ਕੋਲ ਖੜ੍ਹ ਕੇ ਆਪਣੇ ਇਲਾਜ ਕਰਾਇਆ, ਪਰ ਕਿਸੇ ਬੰਦੇ ਨੂੰ ਰਾਜਪੁਰੇ 'ਚ ਅਸੀਂ ਭੁੱਖਾ ਹੀ ਨਹੀਂ ਸੌਣ ਦਿੱਤਾ। ਜਿੱਥੇ ਤੱਕ ਖੇਡਾਂ ਦਾ ਜਿਹੜੀ ਗੱਲ ਆ, ਇੱਥੇ ਮੈਂ ਜਿਹੜਾ ਸਪੋਰਟਸ ਦੇ ਰਾਹੀਂ ਜਿਹੜਾ 7 ਏਕੜ ਦੇ ਵਿੱਚ ਸਟੇਡੀਅਮ ਦੀ ਉਸਾਰੀ ਸ਼ੁਰੂ ਕਰਾਈ ਸੀ, ਤਾਂ ਜਿਹੜਾ ਅੱਜ ਰੁਕਿਆ ਪਿਆ ਹੈਗਾ। ਐਦਾਂ ਹੀ ਮੈਂ ਬਨੂੜ ਦੇ ਵਿੱਚ ਬਹੁਤ ਵੱਡਾ ਜਿਹੜਾ ਸਟੇਡੀਅਮ ਦੀ ਉਸਾਰੀ ਕਰਾਈ ਸੀ, ਜਾਂ ਜਿਹੜਾ ਇਹਨਾਂ ਦੇ ਏਰੀਏ ਦੇ ਵਿੱਚ ਜਿਹੜੇ ਮੈਂ ਕੰਮ ਕਰਾਏ ਆ, ਚਾਹੇ ਮੈਂ ਟੋਭਿਆਂ ਨੂੰ ਬੰਦ ਕਰਾ ਕੇ ਵੱਡੇ ਵੱਡੇ ਪਾਰਕ ਬਣਾਤੇ, ਚਾਹੇ ਮੈਂ ਉੱਥੇ ਜਿਹੜੇ ਹੈਗੇ ਬੜੇ ਵੱਡੇ ਕਮਿਊਨਿਟੀ ਹਾਲ ਦੇ ਲਈ ਕਰਾਏ ਆ, ਚਾਹੇ ਵੱਡੀਆਂ ਧਰਮਸ਼ਾਲਾ ਦੇ ਲਈ ਕਰਾਏ ਆ, ਚਾਹੇ ਅੱਜ ਤੁਸੀਂ ਓਪਨ ਜਿਮ ਲੱਗੇ ਹੋਏ ਹੈਗੇ ਆ, ਹੋਰ ਵੀ ਜਿਹੜੇ ਸਮਾਜ ਦੇ ਜਿਹੜੇ ਅੱਛੇ ਕੰਮ ਸੀ, ਜੋ ਜੋ ਮੈਨੂੰ ਇਹਨਾਂ ਨੇ ਕਿਹਾ ਉਹ ਸਾਰਾ ਜਿਹੜਾ ਸੀਗਾ ਮੈਂ ਇਲਾਕੇ ਦੇ ਅੰਦਰ ਜਿਹੜੇ ਕਰਾ ਕੇ ਦਿੱਤੇ ਸੀ। ਸੋ ਅੱਜ ਇਹਨਾਂ ਬੱਚਿਆਂ ਨੇ ਇਸ ਗੱਲ ਦੇ ਉੱਤੇ ਜਿਹੜਾ ਹੈ ਮਤਲਬ ਸੋਚ ਕੇ ਉਹ ਆਪਣੀ ਜਿਹੜੀ ਸੋਚ ਹੈ ਜਿਹੜੀ ਤਬਦੀਲ ਕਰਕੇ ਸਾਡੇ ਨਾਲ ਖੜ੍ਹੇ ਆ। ਮੈਂ ਇਹਨਾਂ ਨੂੰ welcome ਕਰਦਾ ਤੇ ਆਉਣ ਵਾਲੇ ਸਮੇਂ 'ਚ ਮੈਂ ਜਿਵੇਂ ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਮੈਂ ਵੀ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਕਿ ਇਸ ਇਲਾਕੇ ਨੂੰ ਪਹਿਲਾਂ ਅਸੀਂ ਨਾਰਦਰਨ ਇੰਡੀਆ ਦਾ ਨੰਬਰ 1 ਇਲਾਕਾ ਬਣਾਇਆ ਸੀ, ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਰਾਹੀਂ ਪਰਮਾਤਮਾ ਨੇ ਤਾਕਤ ਦੇਣੀ ਹੈ। ਤਾਂ ਮੇਰੀ ਇਹ ਮਨ ਦੀ ਤਮੰਨਾ ਕਿ ਮੈਂ ਭਾਰਤ ਦਾ ਨੰਬਰ 1 ਹਲਕਾ ਜਿਹੜਾ ਉਹ ਰਾਜਪੁਰਾ ਬਣਾ ਕੇ ਦਿਖਾਵਾਂ ਵਿਕਾਸ ਦੇ ਪੱਖੋਂ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਬੜੀ ਖੁਸ਼ੀ ਹੋਈ ਹੈ ਮੈਨੂੰ।
ਧੰਨਵਾਦ ਜੀ। ਹਾਂਜੀ ਵਿੱਕੀ ਜੀ, ਅੱਜ ਤੁਹਾਡੇ ਵੱਲੋਂ ਆਪਣਾ ਕਈ ਦਰਜਨ ਦੇ ਕਰੀਬ ਆਪਣੇ ਸਾਥੀਆਂ ਸਮੇਤ ਕਾਂਗਰਸ 'ਚ ਸ਼ਮੂਲੀਅਤ ਕੀਤੀ ਗਈ ਹੈ, ਕਿਆ ਕਹਿਣਾ ਚਾਹੋਗੇ ਸਰ?
ਅਸੀਂ ਤਾਂ ਜੀ ਪ੍ਰਧਾਨ ਜੀ ਨਾਲ ਜੁੜਨ ਆਏ ਸੀਗੇ ਅਤੇ ਇਹਨਾਂ ਨਾਲ ਹਮੇਸ਼ਾ ਇਹ ਵਿਸ਼ਵਾਸ ਦਿਵਾਉਣ ਆਏ ਸੀ ਵੀ ਨਾਲ ਹੀ ਰਹਾਂਗੇ ਜੀ।
ਜਿਵੇਂ ਚੋਣਾਂ ਆ ਰਹੀਆਂ, ਤੁਹਾਡੇ ਵੱਲੋਂ ਕਿੱਡਾ ਵੱਡਾ ਮਤਲਬ ਹੁੰਗਾਰਾ ਦਿੱਤਾ ਜਾਊਗਾ ਜਾਂ ਕਿਵੇਂ ਤੁਹਾਡੇ ਵੱਲੋਂ ਕਿਹੜੇ ਅਗਲੇ ਕੰਮ ਕੀਤੇ ਜਾਣਗੇ ਚੁਣਾਵਾਂ ਵਾਸਤੇ, ਜਿਤਾਉਣ ਵਾਸਤੇ?
ਚੁਣਾਵ ਵਾਸਤੇ ਤਾਂ ਦੇਖੋ ਜੀ, ਨਾਲ ਹੈਗੇ ਆ, ਵੱਧ ਚੜ੍ਹ ਕੇ ਆਪਣੇ ਵੱਲੋਂ, ਆਪਣੀ ਸੋਚ ਤੋਂ ਵੀ ਜ਼ਿਆਦਾ ਵੱਧ ਚੜ੍ਹ ਕੇ ਇਹਨਾਂ ਨਾਲ ਰਹਾਂਗੇ ਜੀ।
ਧੰਨਵਾਦ।
ਆਓ ਚਾਹ ਲਈਏ।
ਧੰਨਵਾਦ ਜੀ। ਤੁਸੀਂ ਵੇਖ ਰਹੇ ਹੋ PunjabZoom Web TV, ਮੈਂ jagnandangupta। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਪੰਜਾਬ ਜ਼ੂਮ ਗਰੁੱਪ ਨੂੰ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।